ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਧੂੰਦਾ। ਧੂੰਦਾ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸ਼੍ਰੀ ਗੋਇੰਦਵਾਲ ਸਾਹਿਬ ਦੀ ਦੂਰੀ ਥੋੜੀ ਆ ਪਿੰਡ ਧੂੰਦੇ ਤੋਂ, ਤਕਰੀਬਨ ਕੋਈ 2 2.5 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਧੂੰਦਾ ਤੇ ਫਤਿਹਾਬਾਦ ਤੋਂ ਵੀ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਤੇ ਭਾਜੀ ਹਰਿੰਦਰ ਸਿੰਘ ਠੇਕੇਦਾਰ ਹੋਣਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਇਸ ਘਰੋਂ ਆਪਾਂ ਵੀਡੀਓ ਬਣਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਭਾਜੀ ਹੋਣੀ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਖਰੀਦਦਾਰੀ ਕਰਦੇ ਆ ਤੇ ਨਾਲ ਭਾਜੀ ਭਲਵਾਨ ਸਿੰਘ ਹੋਣੀ ਵੀ ਆਪਣੇ ਨਾਲ ਨੇ। ਪੂਰੀ ਡਿਟੇਲ ਆਪਾਂ ਲਵਾਂਗੇ ਨਾਲ ਵੀਰਾਂ ਤੋਂ, ਠੀਕ ਆ ਜੀ। ਸੋ ਨਗ ਜਿਹੜੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਝੋਟੀਆਂ ਦਿਖਾਵਾਂਗੇ। ਇੱਕ ਦੋਂਦੀ ਝੋਟੀ ਆ, ਠੀਕ ਆ ਜੀ, ਬਹੁਤ ਖੂਬਸੂਰਤ ਝੋਟੀ ਦਿਖਾਵਾਂਗੇ ਤੁਹਾਨੂੰ, ਦੋਂਦੀ ਆ ਮੂੰਹੋਂ ਦੰਦੀ। ਇੱਕ ਵੈੜ ਸੂਈ ਸਵਾਈ ਆ। ਦੋ ਝੋਟੀਆਂ ਜਿਹੜੀਆਂ ਇਹ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਗੱਭਣ ਤਿਆਰੀ ਵਾਲੇ ਪਸ਼ੂ ਆ। ਬਾਕੀ ਪਸ਼ੂ ਵਪਾਰ ਦਾ ਕਿੱਤਾ, ਕੋਈ ਵੀ ਮੇਰਾ ਖਰੀਦਦਾਰ, ਕੋਈ ਵੀ ਕਿਸਾਨ ਫਾਰਮਰ ਭਰਾ ਇੱਥੇ ਆ ਰਿਹਾ, ਆਪਣਾ ਬਿਲਕੁਲ ਗੱਭਣ ਪਸ਼ੂ ਨੂੰ ਤਿੱਪ ਕੇ ਤੇ ਸੋਏ ਸੋਏ ਪਸ਼ੂ ਨੂੰ ਕੋਈ ਦੋ ਟਾਈਮ ਚੋ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਕਿਉਂਕਿ ਮਾਲ ਰੂਟੀਨ ਦੇ ਵਿੱਚ ਇਸ ਦੋਸਤੋ ਘਰਾਂ ਦੇ ਵਿੱਚੋਂ ਹੀ ਆਉਂਦਾ, ਠੀਕ ਹੈ ਜੀ, ਤੇ ਅੱਗੋਂ ਵਪਾਰੀ ਵੀਰ ਲਿਆ ਕੇ ਸੇਲ ਕਰ ਦਿੰਦੇ ਆ। ਪਸ਼ੂ ਚੰਗੇ ਲਿਆਉਂਦੇ ਆ ਭਾਜੀ ਹੋਣੀ, ਰੇਟ ਪੜਤਾ ਬੜਾ ਜਾਇਜ਼ ਰਹੂਗਾ। ਬਾਕੀ ਪੂਰੀ ਡਿਟੇਲ, ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਭਾਜੀ ਹਰਿੰਦਰ ਸਿੰਘ ਠੇਕੇਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਸਿਹਤਾਂ ਰਾਜੀ ਹੋ?
ਹਾਂ, ਕਿਰਪਾ ਕਿਰਪਾ ਸੰਧੂ ਸਾਹਿਬ।
ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ ਜੀ।
ਮਾਰੀ ਜਾਂਦੇ ਛਾਲਾਂ?
ਹਾਂਜੀ।
ਅੱਛਾ ਅੱਛਾ ਭਾਜੀ, ਮਾਲ ਪਸ਼ੂ ਇਸੇ ਤਰ੍ਹਾਂ ਹੀ ਆਪਣੇ ਕੋਲ ਆਉਂਦੇ ਰਹਿੰਦੇ ਆ?
ਜੀ ਹਾਂਜੀ ਹਾਂਜੀ ਸੰਧੂ ਸਾਹਿਬ।
ਪਹਿਲਾਂ ਅੱਜ ਤੋਂ ਆਪਾਂ ਤਕਰੀਬਨ ਕੋਈ ਸਾਲ ਕੁ ਪਹਿਲਾਂ ਵੀਡੀਓ ਪਾਈਆਂ ਸੀ।
ਪਾਈਆਂ, ਹਾਂ, ਤਿੰਨ ਕੁ ਵੀਡੀਓ ਪਾਈਆਂ ਸੀ।
ਉਸ ਤੋਂ ਬਾਅਦ ਮੈਨੂੰ ਲੱਗਦਾ ਰੂਟੀਨ ਦੇ ਵਿੱਚ।
ਉਦੋਂ ਮੈਂ ਫੋਨ ਕੀਤਾ ਤੁਹਾਨੂੰ, ਉਦੋਂ ਵੇਚ ਗਈਆਂ ਫਿਰ ਥੋੜੇ 5-10 ਦਿਨ ਹੋਏ।
ਅੱਛਾ ਜੀ, ਮਤਲਬ ਕਿ ਮਾਲ ਆਉਂਦਾ ਜਾਂਦਾ ਰਿਹਾ, ਤਕਰੀਬਨ ਕੋਈ ਦੋ ਤਿੰਨ ਨਾਲ ਇਕੱਠੇ ਹੁੰਦੇ ਵੇਖ ਵੂਖ ਜਾਂਦੇ ਆ।
ਹਾਂ, ਆਉਂਦਾ ਜਾਂਦਾ। ਹਾਂਜੀ, ਉਦੋਂ ਵਿਕ ਜਾਂ।
ਇਸੇ ਤਰ੍ਹਾਂ ਹੀ ਆ ਸਾਰੇ ਪਾਸੇ, ਮਤਲਬ ਕਿ ਥੋੜਾ ਮੇਨ ਅੱਡਿਆਂ ਦੀ ਗੱਲ ਆ।
ਹਾਂਜੀ, ਆਹ ਦੋਂਦੀ ਕੱਟੀ ਆ ਜੀ, ਦੋਂਦੀ ਕੱਟੀ ਆ, ਇਹ 2.5 ਸਾਲਾਂ ਦੀ ਆ।
ਠੀਕ ਹੈ ਜੀ, ਕੱਟੀ ਬਹੁਤ ਸ਼ਾਨਦਾਰ ਹੈ ਨਾ ਜੀ।
ਆ ਹਾਂਜੀ, ਕੱਟੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਸਾਰੀ 2.5 ਸਾਲ ਦੀ ਉਮਰ ਹੀ ਹੈ ਫਿਰ ਆ, 2.5 ਸਾਲ ਦੀ ਉਮਰ ਆ ਤੇ ਦੋਂਦੀ ਹੈ ਪਿਓਰ ਹੈ।
ਹਾਂ, 2.5 ਸਾਲ ਦੀ ਉਮਰ ਹੈ ਜੀ ਦੋਂਦੀ।
ਦੋ ਤਾਂ ਮੂੰਹ
ਲਓ ਦੋਸਤੋ, ਇੱਕ ਵਾਰੀ ਪੂਰਾ ਤੁਸੀਂ ਬਾਡੀ ਸਟਰਕਚਰ ਚੈੱਕ ਕਰ ਲਓ ਝੋਟੀ। ਆਪਾਂ ਸ਼ੁਰੂਆਤ ਇਸੇ ਝੋਟੀ ਤੋਂ ਵੈਸੇ ਕਰਾਂਗੇ, ਠੀਕ ਹੈ ਜੀ। ਬਹੁਤ ਖੂਬਸੂਰਤ ਝੋਟੀ ਆ, ਛੋਟਾ ਸਿੰਗ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਹਾਈਟ ਬਹੁਤ ਸੋਹਣੀ ਆ, ਠੀਕ ਹੈ ਜੀ।
ਉਹਨਾਂ ਕੋਲ
ਹਾਂ ਜੀ, ਖੋਲ ਕੇ ਭਲਵਾਨ ਜੀ ਦਿਖਾ ਕੇ, ਤੋੜ ਕੇ ਦਿਖਾ ਦਈਏ।
ਬੂਹੇ ਨੂੰ ਲੈ ਜੀ।
ਤੇ ਮੂੰਹੋਂ ਦੰਦੀ ਦੋ ਆ। ਤੇ ਇਹ ਭਾਜੀ ਕਿੰਨਾ ਕੁ ਸਮਾਂ ਲੈਂਦੀ ਹਜੇ?
ਇਹ 5 ਤੋਂ 6 ਦਿਨ ਖੜਦੀ ਜੀ ਸੰਧੂ ਸਾਹਿਬ।
5 ਤੋਂ 6 ਦਿਨ। ਲਓ ਜੀ, 5 ਤੋਂ 6 ਦਿਨ ਦੋਸਤੋ ਅਜੇ ਸਮਾਂ ਇਹਦਾ ਪਿਆ ਹੈ ਸੂਣ ਦਾ। ਤੇ ਬਾਕੀ ਹੋ ਸਕਦਾ ਵੀ ਨਾਰਮਲੀ ਜੇਕਰ ਤੁਹਾਨੂੰ ਆਪਾਂ ਦਿਖਾ ਦਈਏ, ਜੇਕਰ ਮੂੰਹ ਮਾ ਫੜਾ ਦੇ ਤੇ ਆਹ ਕਰੋ ਚੈੱਕ।
ਦੋ ਦੰਦ।
ਲਓ ਜੀ,
ਠੀਕ ਹੈ ਜੀ,
ਉਹ ਬਸ ਬਸ।
ਲਓ,
ਬਸ ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਦੋ ਦੰਦ ਪਿਓਰ ਆ, ਠੀਕ ਆ ਜੀ। ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਇਹ ਚੀਜ਼ ਬਿਲਕੁਲ ਕਨਫਰਮ ਕਰਨੀ ਬੜੀ ਜ਼ਰੂਰੀ ਆ, ਠੀਕ ਆ।
ਬੂਹੇ ਨੂੰ ਲੈ ਜਾ।
ਦੋਂਦੀ ਝੋਟੀ ਆ, ਥੱਲੇ ਲੇਵੇ ਦੀ ਬੜੀ ਸਾਫ ਸੁਥਰੀ, ਬਹੁਤ ਸੋਹਣਾ ਪਿੱਠ ਪੂੜਾ, ਹਵਾਨਾ ਚੱਡਾ ਤੁਸੀਂ ਵੇਖ ਸਕਦੇ ਹੋ। ਹਜੇ ਦਿਨ ਲੈ ਜੂਗੀ ਆਰਾਮ ਨਾਲ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ। ਵਿਰਲ ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਵਧੀਆ। ਭਲਵਾਨ ਜੀ, ਕੱਢ ਜੂਗੀ 2-4 ਦਿਨ ਹਜੇ?
ਹਾਂਜੀ,
5-6 ਦਿਨ ਲੈ ਜੂ ਸੰਧੂ ਸਾਹਿਬ।
ਠੀਕ ਆ, ਲੈ ਜੂ 5-6 ਦਿਨ ਹਜੇ।
6 ਦਿਨ ਲੈ ਜੂ ਜੀ। ਹਾਂਜੀ,
ਹਾਂ, ਸੋ ਬਣੂ ਥਣੂਗੀ ਦੋਸਤੋ, ਝੋਟੀ ਚੰਗੀ ਆ ਜੇ ਥੱਲਿਓਂ, ਠੀਕ ਆ ਜੀ, ਖੁੱਲਣ ਡਈ ਆ। ਬਾਕੀ ਥਣ ਪਹਿਲਣ ਝੋਟੀ ਆ, ਵੈਸੇ ਥਣ ਵੇਖੋ ਤੁਸੀਂ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਰੋਗ ਰੋਗ ਦਾ ਥਣ।
ਡੱਕੀ ਬਣਾਉਣਾ ਇੱਥੇ।
ਹਾਂ।
ਬਾਕੀ ਸੰਧੂ ਸਾਹਿਬ ਵੇਖੋ, ਜਿੱਦਾਂ ਮਰਜ਼ੀ ਕੋਈ ਬਹਿ ਨਹੀਂ ਦਿੰਦੀਆਂ, ਲਓ।
ਹਾਂ।
ਲਓ। ਵੇਖੋ ਸੀਲ ਸਲੱਗ।
ਲੈ ਵੀ ਕਮਾਲ ਹੋ ਗਈ ਹੈ। ਹਾਂ ਹਾਂ।
ਹਾਂ, ਨੇ ਗਾਈਆਂ ਵਾਂਗੂ ਜਿੱਦਾਂ ਮਰਜ਼ੀ ਬੈਠੇ ਫਿਰੋ।
ਵੀ ਪਹਿਲਣ ਝੋਟੀ ਆ, ਕਈ ਵਾਰੀ ਭਾਜੀ ਐਂ ਗੱਲਬਾਤ ਵੀ ਕੋਈ ਔਲ ਸ਼ੌਲ ਵਾਲੀ ਨੂੰ ਕੰਮ ਨਹੀਂ, ਕਿਤੇ ਗੱਲ ਨਜ਼ਰ ਨਹੀਂ ਆਉਣੀ।
ਐਨ ਮੂੰਹ ਦਿਖਾ। ਵੇਖੋ ਨਸਲ ਆ ਕੋਈ।
ਨਾ ਨਸਲ ਬਰੀਡ ਆ ਕੇ।
ਹਾਂਜੀ।
ਲਓ ਜੀ, ਬਹੁਤ ਖੂਬਸੂਰਤ ਆ ਦੋਸਤੋ, ਠੰਡੀ ਧੀਰੀ ਆ, ਸੀਲ ਸਲੱਗ, ਬਾਕੀ ਜੰਪ ਵਾਲਾ ਪੂਰਾ ਕਰਮ ਵਾਲੀ ਨੂੰ, ਠੀਕ ਹੈ ਜੀ। ਇੱਕ ਵਾਰੀ ਥੋੜਾ ਜਿਹਾ ਭਲਵਾਨ ਸਾਹਿਬ ਹੋਰ ਆਪਾਂ ਇਹਨੂੰ ਮਾੜੀ ਤੋੜ ਕੇ ਦਿਖਾ ਦਈਏ ਝੋਟੀ, ਇੱਕ ਵਾਰੀ ਹੋਰ ਤੋੜ ਕੇ ਦਿਖਾ ਦਈਏ, ਠੀਕ ਆ ਜੀ।
ਤੋਰ ਦੋ, ਤੋਰ ਦੋ।
ਸੋ ਦੋਸਤੋ ਲਾਣੇ ਘਰਾਣੇ ਦੇ ਪਸ਼ੂ ਹੁੰਦੇ ਆ ਕਈ ਵਾਰ, ਬਹੁਤ ਵਧੀਆ ਚੰਗੀਆਂ ਨਸਲ ਬਰੀਡਾਂ ਪਈਆਂ ਨੇ, ਠੰਡੀਆਂ ਧੀਰੀਆਂ ਝੋਟੀਆਂ ਨੇ। ਆਹ ਦੇਖੋ ਜੀ, ਠੀਕ ਆ ਜੀ। ਸੋ ਠੰਡੀ ਧੀਰੀ ਆ, ਬਾਕੀ ਤੋਰੇ ਤਾਰੇ ਤੋਂ ਨਾਰਮਲੀ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਕੋਈ ਛਟਾਕਲ ਜੀ ਨਹੀਂ ਗੀ। ਕਈ ਵਾਰ ਪਸ਼ੂ ਨੂੰ ਖੁੱਲ ਗਏ ਤਾਂ ਭੱਜ ਕੇ ਦੂਜੀ ਗੁੱਠ ਤੇ ਚਲੇ ਜਾਂਦੇ ਆ। ਵੈਸੇ ਪੂਰੇ ਸਿਦਕ ਵਾਲੀ ਆ, ਠੰਡੀ ਧੀਰੀ ਆ ਕਰਮ ਵਾਲੀ ਆ।
ਮੋਹਰਾ ਨਸਲ ਆ ਜੀ। ਹੋਰ।
ਤੇ ਬਾਕੀ ਮੱਥਾ ਮੁੱਥਾ ਬਿਲਕੁਲ ਬਲੈਕ ਹੀ ਆ, ਮਗਰ ਪੂਛ ਹੀ ਆ 2-4 ਇੰਚ ਜਿਹੜੀ ਵਾਈਟ ਆ। ਮੋਹਰਾ ਬਰੀਡ ਦੇ ਵਿੱਚ ਵੀ 2-4 ਇੰਚ ਜਿਹੜੀ ਪੂਛ ਵਾਈਟ ਪਾਸ ਹੀ ਆ, ਠੀਕ ਆ ਜੀ।
ਹਾਂ ਬਸ।
ਠੀਕ ਆ, ਹਾਂ ਭਲਵਾਨ ਜੀ ਮੰਨਦੇ ਹੋ। ਲਓ ਵੀ ਕਿਸਾਨ ਵੀਰੋ, ਬਹੁਤ ਸ਼ੌਕੀਨ, ਬਹੁਤ ਸੋਹਣੀ ਰਾਜੀ, ਪੂਰੀ ਜੰਪਲ ਕਰਮ ਵਾਲੀ ਨੂੰ ਤੇ ਚੰਗੀ ਝੋਟੀ ਵਿਕਾਊ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਜਿਹੜੀ ਨਵੀਂ ਝੋਟੀ ਆ, ਮੂੰਹੋਂ ਦੰਦੀ ਵੀ ਜੇਕਰ ਆਪਾਂ ਤੁਹਾਨੂੰ ਗੱਲ ਕਰੀਏ ਤੇ ਫਿਰ ਇੱਕ ਵਾਰੀ ਕਨਫਰਮ ਕਰਾ ਦਿੰਦੇ ਆ, ਦੋਂਦੀ ਝੋਟੀ ਆ ਪਿਓਰ, ਠੀਕ ਆ। ਆਹ ਦੇਖੋ, ਸੋ ਆਹ ਚੀਜ਼ਾਂ ਨਹੀਂ ਲੱਭਦੀਆਂ, ਠੀਕ ਆ ਜੀ। ਵੈਸੇ ਝੋਟੀਆਂ ਆਪਾਂ ਨਾਰਮਲੀ ਦਿਖਾਉਣੇ ਆ, ਪਹਿਲੇ ਦੂਜੇ ਦੂਜੇ ਸੂਏ ਪਹਿਲਾਂ ਝੋਟੀਆਂ, ਆਹ ਕੁਆਲਿਟੀ ਬੜੀ ਘੱਟ ਨਜ਼ਰ ਆਉਂਦੀ ਆ, ਠੀਕ ਆ। ਠੀਕ ਆ ਜੀ। ਅੱਛਾ ਭਾਜੀ, ਇਹਦੀ ਡਿਮਾਂਡ ਕੀ ਕਰਦੇ ਪਏ ਆ, ਦਵਾਂਗੇ ਕਿੰਨੇ ਦੀ ਅੱਜ ਝੋਟੀ ਆਪਾਂ?
ਮੁੱਲ ਸੰਧੂ ਸਾਹਿਬ ਭਾਵੇਂ ਲੱਖ ਰੁਪਇਆ ਕਰੀਏ, 95,000 ਦੀ ਦੇ ਦਾਂਗੇ।
95 ਦੀ ਵੀ ਜਿੱਥੇ ਕੁ ਆਪਾਂ ਦੇ ਦੇਣੀ ਆ।
ਹਾਂਜੀ। 92,000 ਦੀ ਝੋਟੀ ਸੰਧੂ ਸਾਹਿਬ ਦੇ ਦਾਂਗੇ ਜੀ।
92 ਦੀ, ਠੀਕ ਆ ਜੀ।
ਹਾਂਜੀ।
ਲਓ ਵੀ 92,000 ਦੀ ਦੋਸਤੋ ਇਹ ਝੋਟੀ, ਹਜ਼ਾਰ ਦੀ ਇਹ ਝੋਟੀ ਤੁਹਾਨੂੰ ਦੇ ਦਿਆਂਗੇ। ਬਾਕੀ ਮੇਰਾ ਭਰਾ ਜਿੱਦਾਂ ਵੀ ਕੋਈ ਕ੍ਰਾਈਟੇਰੀਆ ਹੈਗਾ ਟਿੱਪ ਕੇ ਕਰਨਾ ਕਿਸੇ ਨੇ, ਟਿੱਪ ਕੇ ਆਪਣੀ ਤਸੱਲੀ ਕਰ ਸਕਦੇ। ਜੇ ਨਵੀਂ ਝੋਟੀ ਆ ਤੇ ਵਾਧੇ ਬੰਦੀ ਆ, ਕੋਈ ਵੀਰ 4-5 ਸੂਏ ਜਾ ਕੇ ਦੁੱਧ ਪੀਊਗਾ, ਠੀਕ ਆ ਜੀ। ਤੇ ਬਹੁਤ ਸ਼ਾਨਦਾਰ ਕੁਆਲਿਟੀ।
ਬਾਹਰ ਸੰਧੂ ਸਾਹਿਬ ਇਹਨਾਂ ਵਰਗੀਆਂ ਝੋਟੀਆਂ ਲੱਖ ਲੱਖ ਰੁਪਈਆ ਮੰਗੀ ਜਾਂਦੇ, ਡੇਢ ਡੇਢ ਲੱਖ ਮੰਗੀ ਜਾਂਦੇ ਆ, ਪਰ ਪੂਰਾ
ਬਿਲਕੁਲ ਜੀ ਬਿਲਕੁਲ। ਮੈਂ ਨਾ ਭਾਜੀ ਵੇਖੋ ਜਿਉਂ ਜੰਮੀ ਪਾਲੀ ਆ ਤੇ ਇੱਥੋਂ ਤੱਕ ਲਿਆਉਣ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਕਈ ਵਾਰ, ਤੇ ਕਿਉਂ ਖਰਚੇ ਤੋਂ ਵੱਧ ਜਿਹੜਾ ਤੇ
ਖਰਚਾ ਵੀ ਤੇ ਮਾਨਤਾਨ ਪੂਰਾ।
ਮਾਨਤਾਨ ਕਰਾਂਗੇ ਅਗਲੇ ਦਾ।
92,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਕੋਈ ਵੀਰ ਆਉਂਦਾ, ਠੀਕ ਆ ਜੀ, ਮਾਨ ਨਾਲ ਤੇ ਛੋਟ ਛੱਪਾ ਹੋਊਗਾ। ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਜਿਹੜੀ ਆਹ ਝੋਟੀ ਖੜੀ ਆ ਭਾਜੀ, ਇਹ ਕਿੰਨਵਾਂ ਸੂਆ ਜੀ?
ਹਾਂਜੀ, ਇਹ ਦੂਜਾ ਸੂਆ ਹੈ ਸੰਧੂ ਸਾਹਿਬ।
ਦੂਸਰਾ ਸੂਆ।
ਹਾਂਜੀ।
ਤੇ ਇਹ ਤਕਰੀਬਨ ਕਿੰਨੇ ਕੁ ਦਿਨ ਲੈਂਦੀ ਹਜੇ?
ਇਹ ਹਫਤਾ ਲੈ ਜੂ ਝੋਟੀ ਜੀ।
ਹਫਤਾ ਕੱਢਦੀ ਹਜੇ।
ਹਾਂ,
ਲਓ ਵੀ ਇੱਕ ਹਫਤਾ ਦੋਸਤੋ ਸਮਾਂ ਇਹਦਾ ਬਾਕੀ ਆ। ਸੈਕਿੰਡ ਸੂਆ, ਦੂਜਾ ਸੂਆ ਇਹ ਝੋਟੀ ਨੇ ਸੂਣਾ।
ਤੇ ਕੱਦ ਹਾਈਟ ਇਹਦਾ ਵੀ ਪੂਰਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ। ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਸ਼ਾਇਦ ਵੇਖਣ ਦਾ ਨਜ਼ਰੀਆ ਕਿਸੇ ਵੀਰ ਦਾ ਡਿਫਰੈਂਟ ਹੁੰਦਾ, ਵੀ ਕਿਸੇ ਵੀਰ ਨੂੰ ਲੱਗਦਾ ਵੀ ਛੋਟਾ ਨਾ ਹੋਵੇ ਪਸ਼ੂ ਉੱਥੇ ਗਿਆ, ਠੀਕ ਹੈ ਜੀ। ਮੱਝ ਵੱਡੀ ਆ, ਝੋਟੀ ਵੱਡੀ ਆ, ਦੂਜਾ ਸੂਆ ਇਹਨੇ ਸੂਣਾ ਤੇ ਇਹ ਵੀ ਆਰਾਮ ਨਾਲ ਦਿਨ ਹਫਤਾ 6 ਦਿਨ ਅਜੇ ਲੈ ਜਾਊਗੀ।
ਹਾਂ, 6 ਦਿਨ ਲੈ ਜੇ, 5 ਦਿਨ ਲੈ ਜੇ ਜੀ।
ਠੀਕ ਆ ਜੀ। ਲਓ ਦੋਸਤੋ, 5-6 ਦਿਨ ਹਫਤਾ ਖੰਡ ਤੁਸੀਂ ਮੰਨ ਕੇ ਸੌਦਾ ਕਰਿਓ। ਤੇ ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ, ਠੀਕ ਆ ਜੀ। ਤੇ ਹੈ ਠੰਡੀਆਂ ਧੀਰੀਆਂ ਨੇ, ਸੀਲ ਸਲੱਗ ਝੋਟੀਆਂ ਨੇ। ਬਾਕੀ ਤੋਰੇ ਤਾਰੇ ਤੋਂ ਤੁਸੀਂ ਨਾਰਮਲ ਇੱਕ ਜੱਜਮੈਂਟ ਕਰ ਲਿਓ। ਇੱਕ ਵਾਰੀ ਭਲਵਾਨ ਜੀ, ਇੱਕ ਵਾਰੀ ਹੋਰ ਅੱਗੋਂ ਗੇੜਾ ਕਢਾ ਦਾਂਗੇ ਇਹਦਾ ਬੈਕ ਸਾਈਡ ਨੂੰ ਤੋਰ ਕੇ।
ਗਾਂਹ ਲੈ ਜਾ।
ਆਹ ਦੇਖੋ। ਸੋ ਵਿਰਲਾ ਬੁਰਲਾ ਥਣਾਂ ਦੀਆਂ ਬਹੁਤ ਵਧੀਆ ਨੇ, ਠੀਕ ਆ ਜੀ। ਸੋ ਕਾਫੀ ਚੰਗੀ ਸਪੇਸ ਤੇ ਥਣ ਲੱਗਾ। ਹਾਂ, ਤੋਰ ਦਈਏ ਜੀ। ਸੋ ਬਾਕੀ ਸਿੰਗ ਇੱਕ ਜਿਹੜਾ ਗੁਲਾਈ ਦੇ ਵਿੱਚ ਇੱਕ ਸਿੰਗ ਟੁੱਟਾ, ਠੀਕ ਆ ਜੀ, ਉਹ ਵਿੱਚ ਤੁਹਾਨੂੰ ਨਜ਼ਰ ਵੀ ਆ ਰਿਹਾ। ਬਾਕੀ ਹਾਈਟ ਕੱਦ ਬਹੁਤ ਜ਼ਿਆਦਾ ਕਰਮਾਂ ਵਾਲੀ ਦਾ, ਉਹੀ 5 6 7 ਕੁ ਦਿਨ ਹਜੇ ਸਮਾਂ ਸਮਾਂ ਜਿਹੜਾ ਲੈਂਦੀ ਆ, ਠੀਕ ਆ। ਸੋ ਤਿੱਪਣ ਦੀ ਤੇ ਭਾਜੀ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ?
ਤਿੱਪਣ ਅਜੇ ਬੂੰਦ ਹੀ ਆਉਂਦੀ ਸੰਧੂ ਸਾਹਿਬ, ਬਹੁਤ ਜ਼ਿਆਦੀ ਤਿੱਪਣ ਵਧੀਆ।
ਹਾਂ ਆ, ਤਿੱਪਣ ਵਧੀਆ, ਕਿਸੇ ਰਕਮ ਦਾ ਭਾਰ ਪਿੱਛੇ ਦੀ ਕੋਈ ਨੌਬਤ ਨਹੀਂ ਗੀ।
ਹਾਂ, ਕੋਈ ਨੁਕਸ ਨਹੀਂ।
ਠੀਕ ਆ ਜੀ।
ਹਾਂਜੀ।
ਲਓ ਜੀ, ਹਾਂ ਮਿੱਠੀ ਆ, ਕੋਈ ਵੀਰ ਜਿੱਦਾਂ ਮਰਜ਼ੀ ਮੂੰਹ ਫੜ ਕੇ ਕੋਈ ਸਮਾਨ ਦਿੱਤੀ ਜਾਵੇ, ਠੀਕ ਆ ਜੀ। ਇਹੋ ਜਿਹੇ ਠੰਡੇ ਧੀਰੇ ਪਸ਼ੂ ਹੋਣ, ਜਿੱਦਾਂ ਮਰਜ਼ੀ ਆਪਦੀ ਖੁਸ਼ੀ ਚਾਅ ਨਾਲ ਕੋਈ ਚੀਜ਼ ਦੇਣੀ ਆ, ਮਸਾਲੇ ਦੇਣੇ ਆ, ਕੋਈ ਲਿਕੁਇਡ ਦੇਣਾ, ਜਿੱਦਾਂ ਮਰਜ਼ੀ, ਠੀਕ ਆ ਜੀ। ਸੋ ਮੂੰਹ ਦਾ ਬੜਾ ਮਿੱਠਾ ਪਸ਼ੂ ਆ, ਬਿਲਕੁਲ ਤੁਹਾਡੇ ਸਾਹਮਣੇ ਝੋਟੀ, ਠੀਕ ਆ ਜੀ।
ਤੋਰੀ।
ਤੇ ਕਈ ਵਾਰ ਨਾਰਮਲੀ ਭਾਜੀ ਆਪਾਂ ਗੱਲ ਕਰਦੇ, ਕੋਈ ਚੀਜ਼ ਦੇਣੀ ਹੋਵੇ ਤਾਂ ਦੁੱਧ ਦੇਣਾ ਬੰਦੇ ਨੂੰ ਆਵਾਜ਼ ਮਾਰਨੀ ਪੈਂਦੀ ਆ।
ਬਾਕੀ ਸੰਧੂ ਸਾਹਿਬ ਮਾੜੀ ਜਿਹੀ ਵੇਖਦੇ ਆ, ਇਹਦਾ ਬੰਨਾ ਰਾਤ ਦੀ ਬੰਨਾ ਨਹੀਂ, ਇੱਧਰ ਭਾਲਿਆ, ਇੱਧਰਲੇ ਪਾਸੇ ਬੈਠੀ ਆ, ਹੁਣ ਉੱਠੀ ਧੜੇ।
ਅੱਛਾ ਜੀ, ਆ ਥੋੜੀ ਭਲੂਣ ਨਜ਼ਰ ਆ ਰਹੀ ਇਧਰਲੇ ਪਾਸੇ।
ਤਾਂ ਹਾਂ, ਬਸ ਕੋਈ ਬੰਨਾ ਨਹੀਂ ਆ, ਭਾਲਿਆ ਇੱਧਰਲੇ ਪਾਸੇ, ਉਧਰੋਂ ਬੈਠੀ ਉੱਠੀ ਉਹ ਵੇਖ ਲਓ।
ਠੀਕ ਆ ਜੀ, ਠੀਕ ਆ, ਠੀਕ ਆ ਜੀ,
ਹਾਂ, ਬਾਕੀ ਠੰਡੀਆਂ ਧੀਰੀਆਂ ਬਹੁਤ ਜ਼ਿਆਦੀਆਂ।
ਬਿਲਕੁਲ ਜੀ। ਆ ਬੰਨ ਦੇ ਭਲਵਾਨ ਜੀ, ਬੰਨ ਦੇ।
ਇੱਥੇ ਬੰਦ ਹੜਾ
ਲਓ ਵੀ ਕਿਸਾਨ ਵੀਰੋ, ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਦਿੱਤੀ ਆ। ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ, ਝੋਟੀਆਂ ਦੋਨੋਂ ਕਮਾਲ ਆ, ਠੀਕ ਆ ਜੀ। ਤੇ ਬਾਕੀ ਜਿਹੜੀ ਵੀ ਝੋਟੀ ਪਸੰਦ ਆਊਗੀ ਮੇਰੇ ਭਰਾ ਨੂੰ, ਕਿਸੇ ਨੂੰ ਪਹਿਲਣ ਦੂਜਣ, ਤੁਸੀਂ ਸੌਦਾ ਕਰ ਲਿਓ।
ਲੈ ਭਰਾਣਾ
ਤੇ ਬਾਕੀ ਰੇਟ ਮੁੱਲ ਇਹਦਾ ਪੁੱਛ ਲੈਨੇ। ਭਾਜੀ ਹਰਿੰਦਰ ਜੀ, ਕੀ ਡਿਮਾਂਡ, ਕੀ ਰੇਟ ਕਰਦੇ ਇਹਦਾ?
ਬਸ ਆਪਣੀ ਇਹਦਾ 85,000 ਮੁੱਲ ਕਰਦੇ ਆ ਸੰਧੂ ਸਾਹਿਬ।
85 ਲੈਣ 82 ਐਂਡ ਤੋਂ ਐਂਡ ਬਸ 82 ਦੀ।
ਹਾਂ, 82 ਦੀ ਦੇ ਦਾਂਗੇ ਜੀ। ਹਾਂ, 82 ਦੀ ਜੀ। ਹਾਂਜੀ,
ਤੇ ਇੱਕ ਆਪਣੇ ਕੋਲ ਜਿਹੜੀ ਇੱਧਰ ਤੀਸਰੇ ਨੰਬਰ ਤੇ ਵਹਿੜ ਆ ਗਈ ਹੈ, ਸੂਈ ਸਵਾਈ ਆ, ਮਗਰ ਬੱਚਾ, ਬੱਚਾ ਵੀ ਪ੍ਰੋਪਰ ਦੋਸਤੋ ਤੁਹਾਨੂੰ ਦਿਖਾ ਦਿਆਂਗੇ।
ਸੂਈ ਸਵਾਈ ਜੀ, ਆ ਬੱਚਾ ਇਹਦੇ।
ਅੱਛਾ ਭਾਜੀ, ਇਹਦਾ ਸੂਆ ਕਿੰਨਵਾਂ ਹੈ ਵਹਿੜ ਦਾ?
ਇਹ ਦੂਜਾ ਸੂਆ ਜੀ ਸੰਧੂ ਸਾਹਿਬ,
ਦੂਸਰਾ ਸੂਆ। ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
2 ਦਿਨ ਹੋਇਆ, ਹਫਤਾ ਹੋ ਗਿਆ ਸੂਈ ਨੂੰ ਜੀ।
ਹਫ਼ਤੇ ਕੁ ਦੀ ਸੂਈ ਆ, ਮਗਰ ਬੱਚਾ ਆ ਗਿਆ।
ਮਗਰ ਬੱਚਾ ਆ ਗਿਆ।
ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ?
ਦੁੱਧ 12 ਲੀਟਰ ਦੁੱਧ ਆ ਜੀ ਇਸ ਵੇਲੇ।
12 ਲੀਟਰ। ਲਓ ਜੀ, 12 ਲੀਟਰ ਦੋਸਤੋ ਦੁੱਧ ਹਫ਼ਤੇ ਦੀ ਸੂਈ ਦੇ ਥੱਲੇ 12 ਲੀਟਰ ਦੁੱਧ ਆ, ਠੀਕ ਆ ਜੀ। ਇੱਕ ਰੰਗ ਆ ਬਿਲਕੁਲ ਬਲੈਕ, ਜੈਡ ਬਲੈਕ ਆਪਾਂ ਇਹਨੂੰ ਕਹਿ ਦਿੰਦੇ ਆ ਵੀ ਇੱਕ ਰੰਗ ਕਾਲੀ ਆ ਵੈੜ।
ਇਹਨੂੰ ਅੰਦਰੇ ਬੰਦ, ਉੱਥੇ ਉਹ ਰੱਸੇ ਵਾਲੇ ਕੁੰਡੇ ਆ।
ਬਾਕੀ ਥਣ ਥੁਣ ਬਹੁਤ ਵਧੀਆ, ਸੋ ਹੱਥੀ ਮੁੱਠੀ ਦਾ ਥਣ ਲੱਗਾ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ ਜੀ।
ਬਾਕੀ ਚੰਗੀ ਸਪੇਸ ਵੰਡ ਤੇ ਜਿਹੜਾ ਦੋਸਤੋ ਥਣ ਆਪਾਂ ਪ੍ਰੋਪਰ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਮਗਰ ਬੱਚਾ ਦਿਖਾ ਦਿਆਂਗੇ, ਠੀਕ ਆ ਜੀ।
ਉਧਰ ਬੰਨ, ਉਹ ਨਾ ਲੈ ਆਉਣਾ, ਮੈਂ ਲੈ ਆਉਣਾ ਬੱਚਾ।
ਆਹ ਦੇਖੋ, ਆਹ ਦੇਖੋ।
ਬਾਕੀ ਮਿਲਣ ਮੁਲਣ ਵਿੱਚ ਐਨ ਮਿੱਠੀ ਆ ਬਿਲਕੁਲ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਵੰਗਾ ਰੱਸੀ ਰੁੱਸੀ ਪਾ ਕੇ ਚਵਾਈ ਕਰ ਲੈਂਦੇ ਆ।
ਹਾਂ, ਨਿਆਣਾ ਜ਼ਰੂਰ ਪਾਈਦਾ ਜੀ।
ਨਿਆਣਾ ਪਾ ਲੈਂਦੇ ਆ।
ਹਾਂਜੀ।
ਲਓ ਜੀ, ਨਿਆਣਾ ਦੋਸਤੋ ਪਾਉਣਾ, ਠੀਕ ਆ ਜੀ। ਆਹ ਮਗਰ ਬੱਚਾ ਮੇਲ ਕਾਫ ਆ ਬਿਲਕੁਲ, ਤੁਸੀਂ ਬੱਚਾ ਵੇਖ ਲਓ। ਤੇ ਨਿਆਣਾ ਪਾ ਕੇ ਦੋਸਤੋ ਬੈਠ ਕੇ ਜਿਹੜੀ ਚਵਾਈ ਕੋਈ ਭੈਣ ਭਰਾ ਸੱਜਣ ਕਰ ਸਕਦਾ। ਤੇ 12 ਕੁ ਕਿਲੋ ਇਸ ਵਕਤ ਤੇ ਥੱਲੇ ਹਾਜ਼ਰ ਜਿਹੜਾ ਦੁੱਧ ਆ, ਠੀਕ ਆ। ਕੱਦ ਵੱਡਾ ਵੱਛੀ ਦਾ, ਵੱਡੇ ਕੱਦ ਵਿੱਚ ਆ, ਇੱਕ ਰੰਗ ਆ ਬਿਲਕੁਲ ਬਲੈਕ।
ਕੋਈ ਭੂਰ ਸਿੱਟਾ ਨਹੀਂ,
ਤੇ ਚਵਾਈ ਚਬੂਈ ਦੀ ਭਾਜੀ ਕਿਸੇ ਰਕਮ ਦੀ ਕੋਈ ਭੋਰ ਛਿੱਟਾ?
ਕੋਈ ਭੂਰ ਸਿੱਟਾ ਨਹੀਂ, ਐ ਮੋਗੇ ਵਾਂਗੂ ਆਉਂਦੀ ਸੰਧੂ ਸਾਹਿਬ।
ਠੀਕ ਆ ਭਾਜੀ,
ਬਹੁਤ ਜ਼ਿਆਦੀ ਪੋਲੀ ਆ, ਬਹੁਤ ਜ਼ਿਆਦੀ ਚੋਣ ਚੰਗੀ ਆ। ਥਣ ਵੇਖੋ ਮੱਝਾਂ ਨਾਲ ਲੱਗਾ।
ਠੀਕ ਆ। ਲਓ ਜੀ, ਥਣ ਦੋਸਤੋ ਬਹੁਤ ਕੁਆਲਿਟੀ ਵਾਲਾ, ਜਿਵੇਂ ਆਪਾਂ ਨਾਰਮਲੀ ਇਹੋ ਜਿਹਾ ਥਣ ਵੇਖ ਕੇ ਕਹਿ ਦਿੰਦੇ ਆ ਵੀ ਮੱਝਾਂ ਦਾ ਥਣ ਆ, ਵੀ ਰੋਕ ਰੋਕ ਦਾ ਥਣ ਆ, ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ। ਚੋਣ ਚਾਣ ਇੱਕ ਨੰਬਰ ਆ। ਸਪੇਸ ਗੈਪ ਜਿਹੜਾ ਬਿਲਕੁਲ ਸੱਜੀ ਖੱਬੀ ਪੈਣੀ ਦੇ ਵਿੱਚ ਕੋਈ 2-2 3-3 4-4 ਇੰਚ ਦਾ ਗੈਪ ਆ। ਤੇ ਅਗਲੇ ਪਿਛਲੇ ਥਣਾਂ ਦਾ ਬਿਲਕੁਲ ਜਿਹੜਾ ਤੁਸੀਂ ਵੇਖ ਸਕਦੇ ਹੋ ਜੀ ਉੱਪਰੋਂ, ਠੀਕ ਆ ਜੀ, ਵੀ ਸ਼ੇਪ ਦਾ ਥਣ ਆ, ਮੋਟੇ ਥਣ ਆ। ਚਵਾਈ ਚਬੂਈ ਚੰਗੀ ਹੈ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਧਿਆਨ ਕੇ ਤਸੱਲੀ ਕਰ ਲੇ। ਦੂਜਾ ਸੂਆ ਇਹ ਵੈੜ ਤੁਹਾਨੂੰ ਦਿਖਾਤੀ ਹੈ। ਤੇ ਇਹਦਾ ਭਾਜੀ ਕਿੰਨਾ ਮੁੱਲ ਕਿੰਨਾ ਕਰਾਂਗੇ?
ਮੁੱਲ 45,000 ਕਰਦੇ ਆ ਸੰਧੂ ਸਾਹਿਬ, ਦੇਣ ਵਾਲੀ ਗੱਲ ਜਿਹੜੀ 42,000 ਦੀ ਦੇ ਦਾਂਗੇ।
ਵੀ 42 ਦੀ ਜਿਹੜੀ ਹਾਂ ਨਾ ਵਾਲੀ ਗੱਲ ਹੀ ਆ।
ਹਾਂਜੀ, ਉਹ ਤੋਂ ਛੋਟ ਛਰੱਪਾ ਹੋ ਜਾਊਗਾ ਜੀ।
ਲਓ ਜੀ, ਛੋਟ ਛੱਪਾ ਦੋਸਤੋ ਹੋਊਗਾ, 42,000 ਦੀ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਬਿਲਕੁਲ ਇੱਕ ਹਿਸਾਬ ਦਾ ਫੈਟ ਫੂਡ ਵੀ, ਨਾਲੇ ਮੈਨੂੰ ਤਾਂ ਕ੍ਰਾਸ ਵੈੜ ਦਾ ਫੈਟ ਫੂਡ ਵੀ ਚੰਗੀ ਹੁੰਦੀ ਵੈੜਾਂ ਦੀ।
ਚੰਗੀ 5-0 ਫੈਂਡ ਆ ਜੀ ਇਹਦੀ।
ਹਾਂ ਠੀਕ ਆ, ਠੀਕ ਆ।
ਹਾਂਜੀ ਸੰਧੂ ਸਾਹਿਬ,
ਨਾਲੇ ਗਾਂਹ ਕਿਤੇ ਆਉਣ ਵਾਲੀ ਰੁੱਤ ਵੇਖੀਏ, ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ।
ਗਰਮੀ ਗੁਰਮੀ ਬਣਾਉਣ ਵਾਲੀ ਨਹੀਂ ਸੰਧੂ ਸਾਹਿਬ ਇਹ।
ਬਿਲਕੁਲ।
ਬਾਕੀ ਰੇਟ ਆਪਣੇ ਬਿਲਕੁਲ ਜਾਇਜ਼ ਆ।
ਹੂੰ ਹੂੰ ਲਓ ਵੀ ਭਰਾਵੋ, ਬਿਲਕੁਲ ਜੈਨੂਅਨ ਤੇ ਛੋਟੇ ਛੋਟੇ ਮੁੱਲ ਨੇ ਭਾਜੀ ਹਰਿੰਦਰ ਸਿੰਘ ਉਹਨਾਂ ਦੇ, ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ। ਇੱਕ ਆ ਵੱਛੀ ਤੁਹਾਨੂੰ ਦਿਖਾਤੀ ਆਪਾਂ, 42,000 ਦੀ ਐਂਡ ਤੋਂ ਐਂਡ ਮਿਲ ਜੂਗੀ। ਇੱਧਰ ਜਿਹੜੀਆਂ ਦੋ ਝੋਟੀਆਂ ਦਿਖਾਈਆਂ ਨੇ, ਇੱਕ ਤਾਂ ਦੂਜਣ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਇਹ ਵੀ ਤਕਰੀਬਨ ਕੋਈ 5-7 ਕੁ ਦਿਨ ਹੀ ਲੈਂਦੀ ਆ। ਤੇ ਝੋਟੀ ਜਿਹੜੀ ਪਹਿਲੇ ਸੂਏ ਸੂਣੀ ਆ, ਇਹ ਵੀ 5-7 ਕੁ ਦਿਨ ਹੀ ਲੈਂਦੀ ਆ। ਬੜੀ ਖੂਬਸੂਰਤ ਕੁਆਲਿਟੀ ਦੇ ਵਿੱਚ ਇਹ ਝੋਟੀ ਆ। ਸੋ ਜਿਹੜਾ ਵੀਰ ਕੋਈ ਪਹਿਲਣ ਝੋਟੀ ਲੱਭ ਰਿਹਾ, ਠੰਡੀ ਧੀਰੀ ਨਸਲ ਰੱਖਣ ਦਾ ਸ਼ੌਕੀਨ ਆ, ਇਹ ਝੋਟੀ ਨਾਲ ਤੁਸੀਂ ਸੌਦਾ ਕਰ ਸਕਦੇ ਜੇ। ਬੜੀ ਪਿਆਰੀ ਝੋਟੀ ਆ, ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ। ਤੇ ਰੇਟ ਪੜਤਾ ਵੀ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਜੇਕਰ ਕੱਟੀ ਆਪਾਂ ਏਡੀ ਸੰਭਾਲ ਕੇ ਇੱਥੋਂ ਤੱਕ ਸਟੇਜ ਤੇ ਲੈ ਕੇ ਆਉਣੇ ਆ, ਓਨਾ ਤਾਂ ਪਸ਼ੂ ਖਾ ਹੀ ਜਾਂਦਾ ਜਿੰਨਾ ਕੁ ਰੇਟ ਇਹਦਾ ਮੰਗਿਆ ਗਿਆ, ਠੀਕ ਆ। ਤੇ ਬਾਕੀ ਪਸੰਦ ਆਊਗੇ ਮਾਲ, ਜਾਇਜ਼ ਰੇਟਾਂ ਦੇ ਉੱਪਰ ਨੇ। ਅੱਜ ਭਾਜੀ ਹਰਿੰਦਰ ਸਿੰਘ ਹੋਣਾ ਦੇ ਜਿੰਨੇ ਪਸ਼ੂ ਆ ਸਾਰੇ ਜਾਇਜ਼ ਰੇਟਾਂ ਦੇ ਉੱਪਰ ਨੇ। ਤੇ ਇੱਕ ਭਾਜੀ ਆਪਣੇ ਨੰਬਰ ਕਰ ਦਈਏ ਸਾਂਝੇ।
ਹਾਂਜੀ, 98145 ਜੀ, 92876 ਜੀ।
ਹਾਂਜੀ ਠੀਕ ਹੈ ਜੀ, ਠੀਕ। ਹੋਰ ਕੋਈ ਗੱਲਬਾਤ ਭਾਜੀ?
ਬਸ ਠੀਕ ਆ ਜੀ, ਗੱਲਬਾਤ ਇਹੋ ਹੀ ਚੰਗੀਆਂ ਨਸਲ ਦੀਆਂ ਵਾ, ਬਰੀਡ ਚ ਆ, ਭਾਅ ਚੰਗੇ ਆ।
ਹਾਂਜੀ,
ਉਹ ਵੈੜ ਵੀ ਬਹੁਤ ਜ਼ਿਆਦਾ ਚੰਗੀ ਆ, ਅੱਜ 15-16 ਕਿਲੋ ਦਊਗੀ ਦੁੱਧ। ਮੈਂ ਜ਼ਿਆਦਾ 18-20 ਨਹੀਂ ਆਂਦਾ ਲੋਕਾਂ ਨੂੰ, ਇੱਕ 15-16 ਕਿਲੋ ਦੁੱਧ ਆਰਾਮ ਨਾਲ ਕਰ ਜੂ।
ਚਲੋ ਤਾਜੀ ਸੂਈ ਆ, ਮੈਲੇ ਮੂਲੇ ਤੋਂ ਜਦ ਸਟਾਰਟ ਹੋ ਗਈ ਕਰਮ ਵਾਲੀ ਚੱਲਣ ਤੋਂ ਬਾਅਦ ਦੇ ਦੂਗੀ ਦੁੱਧ 12 ਲੀਟਰ ਤੋਂ ਹੁਣ ਹੈਗਾ।
ਹਾਂਜੀ, ਤਾਜੀ ਸੂਈ ਆ। ਹਾਂਜੀ, ਦੇ ਦੂ। ਹਾਂਜੀ, 12 ਹੈਗਾ ਜੀ।
ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਬਾਕੀ ਆ ਝੋਟੀ ਦੋਂਦੀ ਆ, ਅਜੇ ਦੋ ਦੰਦ ਤੁਹਾਨੂੰ ਦਿਖਾਤੇ ਆ।
ਲਓ ਹਾਂਜੀ, ਬਿਲਕੁਲ ਜੀ,
ਹਾਂ, ਥਣ ਚੱਡਾ ਬਹੁਤ ਸੀਲ ਸਲੱਗ ਬੜੀ ਫਿਰ ਵੈੜਾਂ ਨੂੰ ਜਿੱਦਾਂ ਮਰਜੀ।
ਬਿਲਕੁਲ ਬਿਲਕੁਲ।
ਲਓ ਵੀ ਠੀਕ ਆ ਜੀ। ਬੇਸ਼ੱਕ ਦੋਸਤੋ ਕੋਈ ਵੀਰ ਘੁੰਮ ਫਿਰ ਕੇ ਗੇੜੇ ਨਾਲ ਹੀ ਆਣ ਆਣ ਕੇ ਬੈਠੀ ਜਾਵੇ, ਇਹ ਨਹੀਂ ਕੁਛ ਕਹਿੰਦੀ ਗੀ।
ਬਸ।
ਤੇ ਬਾਕੀ ਕਿਸੇ ਭੈਣ ਨੇ ਚਵਾਈ ਕਰਨੀ ਆ ਜਾਂ ਨਾਰਮਲੀ ਬੱਚਾ ਬੈਠ ਕੇ ਚਵਾਈ ਕਰ ਲੂਗਾ, ਏਡੀ ਕਿ ਠੰਡੀ ਧੀਰੀ ਝੋਟੀ ਆ।
ਬਾਕੀ ਵਿਰਲ ਵੁਰਲ ਬਹੁਤ ਜ਼ਿਆਦਾ, ਥਣ ਬਹੁਤ ਚੰਗਾ ਲੱਗਾ ਸੰਧੂ ਸਾਹਿਬ।
ਹਾਂ, ਬਹੁਤ ਖੂਬਸੂਰਤ ਆ, ਬਹੁਤ ਖੂਬਸੂਰਤ ਆ।
ਹਾਂ, ਦਿਖਾ।
ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ ਤੁਹਾਨੂੰ ਲਾਗੇ ਤੋਂ। ਆਹ ਦੇਖੋ ਜੀ। ਸੋ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਇੱਕ ਵਾਰੀ ਪੂਰੀ ਵੀਡੀਓ ਤੁਸੀਂ ਕੰਪਲੀਟ ਦੇਖ ਲਿਓ ਅੱਗੇ ਪਿੱਛੇ ਕਰਕੇ, ਠੀਕ ਆ ਜੀ। ਸਕਿਪ ਕਰਕੇ ਵੀਰ ਬਹੁਤੇ ਵੇਖਦੇ ਆ, ਰੂਟੀਨ ਦੇ ਵਿੱਚ ਕੰਟੀਨਿਊਸ ਵੀਡੀਓ ਦੇਖ ਲਿਆ ਜੇ। ਆਹ ਜਿਹੜਾ ਥਣ ਲੱਗਾ ਜੇ, ਠੀਕ ਆ ਜੀ, ਵੰਡਾਂ ਵਿਰਲਾਂ ਬਹੁਤ ਜ਼ਿਆਦੀਆਂ ਵਧੀਆ। ਤੇ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਝੋਟੀ ਦਿਖਾਈ ਆ, ਸਪੇਸ ਗੈਪ ਆਪਾਂ ਇਹਦਾ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਦੇਖੋ, ਆਹ ਕਰੋ ਚੈੱਕ। ਸੋ ਵਿਰਲਾ ਵੰਡਾ ਬਹੁਤ ਸੋਹਣੀਆਂ, ਬਾਕੀ ਥਣ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਤੇ ਆਪਣੀ ਤਿੱਪ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰ ਲੇ। ਕਈ ਵਾਰ ਵੀਰਾਂ ਦੇ ਮਨ 'ਚ ਹੁੰਦਾ ਵੀ ਝੋਟੀਆਂ ਇੱਕ ਪਹਿਲੇ ਸੂਏ ਇੱਕ ਦੂਜੇ ਜੋੜੀ ਪਾਉਣੀ, ਜੋੜੀ ਵੀ ਪਾ ਲਿਓ, ਉਦਾਂ ਦੀ ਵਿਉਂਤ ਲੱਗ ਜੂਗੀ, ਮਾਨ ਤਾਨ ਉਹ ਹੋਰ ਹਿਸਾਬ ਦਾ ਹੋ ਜਾਊਗਾ ਵਿੱਚੋਂ। ਤੇ ਆਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ 42,000 ਦੇ ਵਿੱਚ ਇਹ ਮਿਲ ਜੂਗੀ। ਓਕੇ ਭਾਜੀ ਹਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਓ ਦੋਸਤੋ, ਭਾਜੀ ਹਰਿੰਦਰ ਸਿੰਘ ਠੇਕੇਦਾਰ ਹੁਣੀ ਆਪਣੇ ਨਾਲ ਸੀਗੇ ਪਿੰਡ ਧੁੰਦੇ ਤੋਂ, ਬਿਲਕੁਲ ਸ਼੍ਰੀ ਗੋਇੰਦਵਾਲ ਸਾਹਿਬ ਦੇ ਨਜ਼ਦੀਕ ਪਿੰਡ ਧੁੰਦਾ। ਪਸ਼ੂ ਵਪਾਰ ਦਾ ਕਿੱਤਾ ਕਰਦੇ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਤੁਸੀਂ ਲੈਂਦੇ ਰਿਹਾ ਕਰੋ, ਪਸ਼ੂ ਰੂਟੀਨ ਦੇ ਵਿੱਚ ਨਵੇਂ ਆਉਂਦੇ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।